ਹਾਂ ਹਾਂਜੀ ਪ੍ਰਧਾਨ ਜੀ, ਅ, ਤੁਸੀਂ ਇਸ ਵਿਸ਼ੇ 'ਚ ਕੀ ਕਹਿਣਾ ਚਾਹੋਗੇ ਕਿ ਤੁਹਾਨੂੰ ਕੀ ਵਿਸ਼ਵਾਸ ਹੈ ਕਿ ਆਪਣੇ ਜਿਹੜੇ ਠ- ਥਾਣਾ ਮੇਹਟੀਆਣਾ ਦੇ ਇੰਚਾਰਜ ਹੈਗੇ ਕਿ ਕਾਰਵਾਈ ਪੂਰੀ ਕਰਨਗੇ, ਕਿੱਦਾਂ?
ਜੈ ਭੀਮ, ਜੈ ਭਾਰਤ। ਅਸੀਂ ਹੁਣ ਜਿਹੜਾ ਵੀ ਇਹਨਾਂ ਨੂੰ ਮੰਗ ਪੱਤਰ ਦਿੱਤਾ ਹੈਗਾ ਵਾ, ਐਸਓ ਸਾਹਿਬ ਨੂੰ ਦਿੱਤਾ ਹੈਗਾ ਵਾ ਬਾਬਾ ਸਾਹਿਬ ਟਾਈਗਰ ਫੋਰਸ ਵੱਲੋਂ, ਅਸੀਂ ਪੂਰੀ ਮੰਗ ਕਰਦੇ ਹਾਂ ਵੀ ਜੋ ਵੀ ਅਸੀਂ ਮੰਗ ਪੱਤਰ ਦਿੱਤਾ ਹੈ ਤੇ ਪ੍ਰਸ਼ਾਸਨ ਸਾਡੀ ਮਦਦ ਕਰੇ। ਪੰਜਾਬ ਸਰਕਾਰ ਨੂੰ ਵੀ ਇਹੀ ਬੇਨਤੀ ਆ ਵੀ ਜਿੰਨੇ ਵੀ ਪ੍ਰਵਾਸੀ ਆ, ਉਹਨਾਂ ਦੀਆਂ ਆਈਡੀਆਂ ਜੋ ਵੀ ਹੈਗਾ, ਉਹਨਾਂ ਨੂੰ ਇੱਕ ਜਗ੍ਹਾ, ਜੋ ਇੱਥੇ ਆਉਂਦੇ ਆ ਪ੍ਰਵਾਸੀ ਆਉਂਦੇ, ਉਹਨਾਂ ਨੂੰ ਜਗ੍ਹਾ ਵੀ ਨਹੀਂ ਦਿੱਤੀ ਜਾਵੇ, ਕੋਈ ਰਜਿਸਟਰ ਨਹੀਂ ਹੋਣੀ ਚਾਹੀਦੀ ਉਹਨਾਂ ਦੀ। ਜੈ ਭੀਮ, ਜੈ ਭਾਰਤ।
ਜੀ, ਸਤਿ ਸ਼੍ਰੀ ਅਕਾਲ ਸਰ।
ਸਤਿ ਸ਼੍ਰੀ ਅਕਾਲ ਜੀ।
ਸਰ, ਇਹ ਜਿਹੜਾ ਮਤਲਬ ਤੁਹਾਨੂੰ ਬਾਬਾ ਟਾਈਗਰ ਫੋਰਸ ਵੱਲੋਂ ਅ, ਮੰਗ ਪੱਤਰ ਦਿੱਤਾ ਗਿਆ, ਕਿਹੜੇ ਬੇਸ ਤੇ ਦਿੱਤਾ ਗਿਆ ਸਰ ਇਹ?
ਇਹ ਜੀ ਬਾਬਾ ਸਾਹਿਬ ਟਾਈਗਰ ਫੋਰਸ ਅ, ਆਪਣੇ ਰਜਿਸਟਰਡ ਵੱਲੋਂ ਇੱਕ ਮੰਗ ਪੱਤਰ ਦਿੱਤਾ ਗਿਆ ਕਿ ਜਿੰਨੇ ਵੀ ਪ੍ਰਵਾਸੀ ਮਜ਼ਦੂਰ ਹਨ, ਅ, ਉਹਨਾਂ ਦੀ ਵੈਰੀਫਿਕੇਸ਼ਨ ਜਿਹੜੀ ਆ ਉਹ ਕੀਤੀ ਜਾਵੇ। ਤੇ ਮੇਰੇ ਐਸਐਚਓ ਸਾਹਿਬ ਕਾਰ ਸਰਕਾਰ ਦੇ ਸੰਬੰਧ ਵਿੱਚ ਅ, ਗਏ ਹੋਏ ਆ ਇਲਾਕਾ ਦੇ ਵਿੱਚ, ਤੇ ਜੋ ਬਾਬਾ ਸਾਹਿਬ ਟਾਈਗਰ ਫੋਰਸ ਵੱਲੋਂ ਇੱਕ ਮੰਗ ਪੱਤਰ ਦਿੱਤਾ ਗਿਆ, ਅ, ਇਹਨਾਂ ਨੂੰ ਅਸੀਂ ਉੱਚ ਅਫਸਰਾਂ ਤੱਕ ਪਹੁੰਚਾਵਾਂਗੇ। ਜੋ ਵੀ ਅਗਲੇਰੀ ਕਾਰਵਾਈ ਬਣਦੀ ਹੋਵੇਗੀ, ਉਹ ਕਰਾਂਗੇ।
ਜੀ ਸਰ, ਜੋ ਵੀ ਆਹ ਅੱਜ ਘਟਨਾ ਹੋਈ ਆ, ਇਸ ਬੇਸਿਸ ਤੇ ਸਰ ਦੱਸ ਸਕਦੇ ਹੋ ਜੀ ਥੋੜ੍ਹਾ ਬਹੁਤ ਵੇਰਵਾ?
ਵੈਸੇ ਜੋ ਵੀ ਘਟਨਾ ਇਹ ਹੋਈ ਹੈ ਜੀ, ਮੰਦਭਾਗੀ ਘਟਨਾ ਹੈ। ਅ, ਮਤਲਬ ਨਾ ਸਹਿਣਯੋਗ ਸ਼ਬਦ ਹੈਗੇ ਆ ਜਿਹੜੇ ਮਤਲਬ ਉਹਨਾਂ ਨੇ ਅ, ਕੀਤੇ ਹੋਏ ਹਨ, ਪਰ ਫਿਰ ਫਿਰ ਵੀ ਮਤਲਬ ਉਹਦੀ ਤਫਤੀਸ਼ ਜਿਹੜੀ ਮੌਕੇ ਦੇ ਉੱਥੇ ਦੇ ਅਫਸਰ ਕਰ ਰਹੇ ਆ, ਉਹ ਜੋ ਵੀ ਤਫਤੀਸ਼ ਦੇ ਵਿੱਚ ਆਏਗਾ, ਉਹ ਕਾਰਵਾਈ ਉਹਨਾਂ 'ਤੇ ਜਿਹੜੀ ਹੋਏਗੀ, ਜੋ ਵੀ ਉੱਚ ਅਦਾਲਤ ਫੈਸਲਾ ਸੁਣਾਏਗੀ ਉਹਨਾਂ ਨੂੰ।
ਹਾਂਜੀ ਸਰ, ਅ, ਜਿਹੜੇ ਇੱਥੇ ਮ- ਥਾਣਾ ਮੇਹਟੀਆਣਾ ਦੇ ਐਸਐਸਓ ਸਾਹਿਬ ਜਾਂ ਤੁਸੀਂ ਸਰ ਅ, ਤੋਂ ਜਿੰਨੇ ਵੀ ਵਰਕਰ ਹੈਗੇ ਆ ਜਾਂ ਮ, ਅ, ਪ੍ਰਵਾਸੀ ਮਜ਼ਦੂਰ ਆ, ਉਹਨਾਂ ਦੀਆਂ ਆਈਡੀਆਂ ਚੈੱਕ ਕੀਤੀਆਂ ਜਾਣਗੀਆਂ, ਕੀ ਵਿਚਾਰ ਕਹੋਗੇ ਇਸ ਬਾਰੇ?
ਉਹਨਾਂ ਦੇ ਆਈਡੀਆਂ ਚੈੱਕ ਕੀਤੀਆਂ ਜਾਣਗੀਆਂ, ਵੈਰੀਫਿਕੇਸ਼ਨ ਮਤਲਬ ਮੁੱਢ ਤੋਂ ਕੀਤੀ ਜਾਵੇਗੀ, ਕਦੋਂ ਦੇ ਇਹ ਰਹਿ ਰਹੇ ਆ, ਕਦੋਂ ਕੀ ਇਹਨਾਂ ਦਾ ਕੋਈ ਹੈਗਾ ਇੱਥੇ ਦਾ ਹਿਸਾਬ ਕਿਤਾਬ, ਠੀਕ ਹੈ ਜੀ। ਸਾਰਾ ਕੁਛ ਇਹ ਚੈੱਕ ਕਰਨ ਤੋਂ ਬਾਅਦ ਅ, ਜਿਹੜੀ ਉੱਚ ਅਫਸਰਾਂ ਨੂੰ ਰਿਪੋਰਟ ਜਿਹੜੀ ਦਿੱਤੀ ਜਾਊਗੀ, ਉਹਦੇ ਮੁਤਾਬਕ ਹੀ ਜਿਹੜੀ ਕਾਰਵਾਈ ਅਮਲ ਵਿੱਚ ਲਿਆਂਦੀ ਜਾਊਗੀ।
ਠੀਕ ਹੈ ਸਰ, ਓਕੇ।
ਜੈ ਭੀਮ, ਜੈ ਭਾਰਤ। ਅੱਜ ਬਾਬਾ ਸਾਹਿਬ ਟਾਈਗਰ ਫੋਰਸ ਵੱਲੋਂ ਪ੍ਰਧਾਨ ਹੈਪੀ ਮੇਹਟੀਆਣਾ ਦੇ ਆਫਿਸ ਵਿੱਚ ਅੱਜ ਸਾਰੇ ਮੈਂਬਰਾਂ ਦੀ, ਅਹੁਦੇਦਾਰਾਂ, ਸੱਜਣਾ ਭਰਾਵਾਂ ਦੀ ਮੀਟਿੰਗ ਹੋਈ, ਜਿਸ ਵਿੱਚ ਇਹ ਮਤਾ ਪਾਇਆ ਹੋਇਆ ਕਿ ਜੋ ਹੁਸ਼ਿਆਰਪੁਰ ਦੇ ਵਿੱਚ ਚਾਰ ਸਾਲਾ ਬੱਚੇ ਨਾਲ ਪ੍ਰਵਾਸੀ ਮਜ਼ਦੂਰ ਵੱਲੋਂ ਉਹਦੇ ਨਾਲ ਬਦਫੈਲੀ ਤੋਂ ਬਾਅਦ ਉਸ ਨੂੰ ਮਾਰ ਦਿੱਤਾ ਗਿਆ ਬੜੀ ਬੇਰਹਿਮੀ ਦੇ ਨਾਲ। ਉਹਦੇ ਸੰਬੰਧ ਵਿੱਚ ਅਸੀਂ ਥਾਣਾ ਮੇਹਟੀਆਣਾ ਦੇ ਵਿੱਚ ਅੱਜ ਸਾਰੀ ਸੰਸਥਾ ਵੱਲੋਂ, ਫੋਰਸ ਵੱਲੋਂ ਜਿਹੜਾ ਮੈਮੋਰੰਡਮ ਹੈਗਾ ਉਹ ਐਸਐਚਓ ਸਾਹਿਬ ਨੂੰ ਦੇਣਾ ਆ ਵੀ ਜਿੰਨੇ ਪ੍ਰਵਾਸੀ ਮਜ਼ਦੂਰ ਰਹਿੰਦੇ ਨੇ ਸਾਡੇ ਪਿੰਡਾਂ ਦੇ ਵਿੱਚ, ਜਿੰਨੇ ਥਾਣੇ ਦੇ ਅਧੀਨ ਆਉਂਦੇ ਨੇ, ਉਹਨਾਂ ਸਾਰਿਆਂ ਦੀ ਵੈਰੀਫਿਕੇਸ਼ਨ ਹੋਣੀ ਚਾਹੀਦੀ ਹੈ। ਜਿਹੜੇ ਉਹਨਾਂ ਤੋਂ ਟੂ ਵੀਲਰ ਨੇ, ਫੋਰ ਵੀਲਰ ਨੇ, ਉਹਨਾਂ ਦੀਆਂ ਆਰਸੀਆਂ, ਉਹਨਾਂ ਦੇ ਪੇਪਰ ਵਰਕ ਪੂਰਾ ਚੈੱਕ ਕਰਨਾ ਚਾਹੀਦਾ ਔਰ ਜਿਨ੍ਹਾਂ ਤੋਂ ਨਹੀਂ ਹੈਗਾ ਉਹਨਾਂ ਦੇ ਉੱਪਰ ਜੋ ਬਣਦੀ ਕਾਰਵਾਈ ਉਹ ਥਾਣੇ ਵੱਲੋਂ ਮੌਜੂਦਾ ਬਣਾਈ ਜਾਵੇ। ਤੇ ਉਸ ਤੋਂ ਬਾਅਦ ਜਿੰਨੇ ਵੀ ਪ੍ਰਵਾਸੀ ਮਜ਼ਦੂਰ ਪੰਚਾਇਤਾਂ ਦੇ ਵਿੱਚ, ਪਿੰਡਾਂ ਵਿੱਚ ਰਹਿੰਦੇ ਨੇ, ਰੈਂਟ ਤੇ ਰਹਿੰਦੇ ਨੇ, ਔਰ ਉਹ ਜ਼ਿੰਮੇਵਾਰੀ ਦਿੱਤੀ ਜਾਵੇ ਜਿਹੜਾ ਬੰਦਾ ਉਸ ਦਾ ਮਾਲਕ ਆ, ਅਗਰ ਪ੍ਰਵਾਸੀ ਮਜ਼ਦੂਰ ਵੱਲੋਂ ਕੋਈ ਵਾਰਦਾਤ ਹੁੰਦੀ ਹੈ ਤਾਂ ਉਹਦਾ ਜ਼ਿੰਮੇਵਾਰ ਉਹ ਮਾਲਕ ਹੋਏਗਾ। ਇਹ ਇਹਨਾਂ ਨੂੰ ਜ਼ਰੂਰੀ ਬਣਾਇਆ ਜਾਵੇ। ਫੋਰਸ ਵੱਲੋਂ ਸਾਰੇ ਨੂੰ, ਸਾਰੇ ਹੋਰ ਵੀ ਸੱਜਣਾ ਮਿੱਤਰਾਂ, ਪਿੰਡਾਂ ਵਿੱਚ ਸਾਰੇ ਭਾਈ ਵੀਰਾਂ ਨੂੰ ਬੇਨਤੀ ਹੈ ਵੀ ਜਿੰਨੇ ਪ੍ਰਵਾਸੀ ਮਜ਼ਦੂਰ ਆ ਇਹਨਾਂ ਦਾ ਬਾਈਕਾਟ ਕਰੋ ਤੇ ਇਹਨਾਂ ਨੂੰ ਇੱਥੋਂ ਆਪਾਂ ਜਿਹੜਾ ਮਿਸ਼ਨ ਮੁੱਦਿਆ ਹੁਣ ਆਪਾਂ ਜਿਹੜਾ ਭਈਏ ਭਜਾਓ ਪੰਜਾਬ ਬਚਾਓ। ਜੈ ਭੀਮ, ਜੈ ਭਾਰਤ।
ਜੈ ਭੀਮ।